ਤੇਰੇ ਨਾਲ ਅੱਜ ਰਹਿ ਕੇ ਨਾ ਜ਼ਿੰਦਗੀ ਆਜ਼ਾਦ ਹੀ ਲੱਗਦੀ ਆ। ਐਂ ਜਿਹੀ ਲੱਗਦਾ ਵੀ ਕੋਈ ਦਿਲ ਤੋਂ ਬੋਝ ਜਿਹਾ ਉਤਰ ਗਿਆ। ਪ੍ਰਵੀਨ, ਮੈਨੂੰ ਐਂ ਲੱਗਦਾ ਨਾ ਵੀ ਮੈਂ ਕਾਫੀ ਚਿਰ ਤੱਕ ਪਿੰਜਰੇ 'ਚ ਬੰਦ ਸੀ ਤੇ ਅੱਜ ਅੱਜ ਮੈਂ ਆਜ਼ਾਦ ਹੋ ਗਿਆ, ਆਜ਼ਾਦ ਹੋ ਕੇ ਤੇਰੇ ਕੋਲੇ ਆ ਗਿਆ ਅੱਜ।
ਖੁਸ਼ ਤਾਂ ਮੈਂ ਵੀ ਬਹੁਤ ਜ਼ਿਆਦਾ। ਜਿਹੜੀ ਚੀਜ਼ ਨੂੰ ਮੈਂ ਇੰਨੇ ਟਾਈਮ ਤੋਂ ਹਾਸਲ ਕਰਨਾ ਚਾਹੁੰਦੀ ਸੀ ਨਾ, ਅੱਜ ਉਹ ਮੈਨੂੰ ਮਿਲ ਗਈ।
ਹਾਂ ਪ੍ਰਵੀਨ, ਅੱਜ ਐਂ ਲੱਗਦਾ ਵੀ ਆਪਣੇ ਦਰਵਾਜ਼ੇ ਦੇ ਨਾ ਖੁਸ਼ੀਆਂ ਆਪ ਆਣ ਕੇ ਖੜੀਆਂ ਹੋ ਗਈਆਂ।
ਜੇ ਰੱਬ ਆਪਣੇ ਤੇ ਦਿਆਲ ਹੋਈ ਗਿਆ ਨਾ, ਤਾਂ ਬਾਹਲਾ ਨਾ ਸੋਚੀਏ, ਇਸ ਜ਼ਿੰਦਗੀ ਨੂੰ ਇੰਜੋਏ ਕਰੀਏ। ਚੱਲ ਪੀ ਲੈ ਕੌਫੀ ਹੁਣ।
ਰੱਬਾ, ਅੱਜ ਮੈਨੂੰ ਐਂ ਕਿਉਂ ਲੱਗ ਰਿਹਾ ਜਿਵੇਂ ਕੋਈ ਮੇਰੀਆਂ ਖੁਸ਼ੀਆਂ ਖੋਹ ਕੇ ਲੈ ਗਿਆ ਹੋਵੇ ਤੇ ਮੈਂ ਉਦਾਸ ਖੜੀ ਹੋਵਾਂ।
ਕਿਹੜਾ ਟਾਈਮ ਹੋ ਗਿਆ, ਹਜੇ ਤੱਕ ਇਹ ਤਾਂ ਚਾਹ ਹੀ ਨਹੀਂ ਬਣੀ ਹੈਗੀ। ਲੈ ਆ ਯਾਰ ਚਾਹ ਤਾਂ। ਪਤਾ ਨਹੀਂ ਕੌਣ ਬਾਰ-ਬਾਰ ਫੋਨ ਕਰੀ ਹੋ ਜਾਂਦਾ। ਹੈਲੋ,
ਗੁਰੀ ਨਾਲ ਗੱਲ ਕਰਾਏਗੀ?
ਗੁਰੀ ਨਾਲ? ਕਿਉਂ, ਤੂੰ ਕੌਣ ਹੁੰਦੀ ਆ ਗੱਲ ਕਰਨ ਵਾਲੀ? ਨਾਲ ਕੀ ਕੰਮ ਆ ਗੁਰੀ ਤੱਕ ਤੈਨੂੰ?
ਮੇਰੀ ਇੱਕ ਵਾਰ ਗੱਲ ਕਰਾ ਦੇ ਯਾਰ ਨਾਲ।
ਉਹ ਨਾ ਬਿਜ਼ੀ ਆ, ਉਹ ਗੱਲ ਨਹੀਂ ਕਰ ਸਕਦਾ। ਤੂੰ ਮੈਨੂੰ ਦੱਸ ਕੀ ਗੱਲ ਕਰਨੀ ਹੈ, ਤੈਂ ਕੰਮ ਆ ਕੋਈ? ਮੇਰੀ ਗੱਲ ਸੁਣ ਲੈ, ਅੱਜ ਤਾਂ ਤੈਂ ਮੈਨੂੰ ਫੋਨ ਲਾ ਲਿਆ, ਇਦੋਂ ਮੁੜ ਕੇ ਨਾ ਗੁਰੀ ਦੇ ਫੋਨ ਤੇ ਫੋਨ ਨਾ ਲਾ ਲਈ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਸਿੱਧੀ ਜੀ ਗੱਲ ਲੱਗੀ ਸਮਝ ਤੈਨੂੰ? ਆਈ ਵੱਡੀ ਗੱਲ ਕਰਨ ਵਾਲੀ।
ਲੈ ਪ੍ਰਵੀਨ, ਚਾਹ। ਕਿਹਦਾ ਫੋਨ ਸੀ ਨਾਲੇ?
ਜਿਹੜੀ ਤੇਰੀ ਸਹੇਲੀ ਹੋਈ ਆ, ਕਰ ਲੈ ਗੱਲ, ਬਾਹਾਂ ਆਕੜਨੀਆਂ ਹੋਣਗੀਆਂ ਉਹਦੀਆਂ ਤੇਰੇ ਬਿਨਾਂ।
ਕੀ ਹੋਇਆ ਪੁੱਤ, ਰੋਂਦੀ ਕਾਤੇ ਆ?
ਨਹੀਂ, ਕੁਝ ਨਹੀਂ ਹੋਇਆ ਮੰਮੀ ਜੀ।
ਫਿਰ ਕੀ ਕਹਿੰਦਾ ਉਹ ਤੈਨੂੰ ਫੋਨ ਤੇ?
ਅ, ਮੰਮੀ ਜੀ, ਉਹਨਾਂ ਨਾਲ ਤਾਂ ਗੱਲ ਹੀ ਨਹੀਂ ਹੋਈ, ਕੋਈ ਕੁੜੀ ਬੋਲ ਰਹੀ ਸੀਗੀ, ਮੈਨੂੰ ਲੱਗਦਾ ਪਰਵੀਨ ਬੋਲ ਰਹੀ ਸੀਗੀ।
ਕੁੜੀ? ਅੱਛਾ, ਫਿਰ ਮੈਨੂੰ ਲੱਗਦਾ ਦੋਏ ਇਕੱਠੇ ਹੀ ਨੇ ਕਿਤੇ।
ਹੁਣ ਤੁਸੀਂ ਉਹ ਦੱਸੋ ਮੰਮੀ ਜੀ, ਮੈਂ ਕੀ ਕਰਾਂ? ਨਾ ਤਾਂ ਮੈਂ ਬਾਪੂ ਜੀ ਨੂੰ ਦੱਸਣ ਜੋਗੀ ਹਾਂ।
ਪੁੱਤ, ਕੋਈ ਗੱਲ ਨਹੀਂ, ਰੋ ਨਾ, ਮੈਂ ਹੈਗੀ ਆ ਨਾ ਤੇਰੇ ਨਾਲ ਆ। ਉਹਦਾ ਤਾਂ ਮੈਨੂੰ ਇਹ ਕਰਨਾ ਪੈਣਾ ਕੁਛ। ਕੋਈ ਗੱਲ ਨਹੀਂ ਪੁੱਤ, ਰੋ ਨਾ, ਮੈਂ ਕਰਦੀ ਆ ਪਤਾ। ਥਾਂ ਟਿਕਾਣਾ ਤਾਂ ਉਹਦਾ ਮੈਂ ਲੱਭਦੀ ਆ ਉਹ ਕਿੱਥੇ ਆ, ਨਾਲੇ ਉਹ ਕੁੜੀ ਨੂੰ ਦੇਖਦੀ ਆ ਜਿਹੜੀ ਖਹਿੜਾ ਹੀ ਨਹੀਂ ਛੱਡਦੀ ਉਹਦਾ। ਰੋ ਨਾ ਪੁੱਤ, ਚੁੱਪ ਕਰ ਜਾ।
ਮੇਰੀ ਗੱਲ ਸੁਣ ਯਾਰ, ਉਹਨੂੰ ਕਹਿ ਦੇ ਵੀ ਫੋਨ ਨਾ ਕਰੇ, ਠੀਕ ਹੈ? ਨਹੀਂ ਮੈਥੋਂ ਬੁਰਾ ਕੋਈ ਨਹੀਂ। ਉਹਦਾ ਕੀ ਮਤਲਬ ਹੁੰਦਾ? ਨਾ ਤਾਂ ਉੱਥੇ ਟਿਕਣ ਦਿੰਦੀ ਸੀ, ਉਰੇ ਆ ਕੇ ਨਾ ਉਰੇ ਖਹਿੜਾ ਛੱਡਦੀ ਹੈਗੀ।
ਉਹ ਯਾਰ, ਮੈਂ ਉਹਨੂੰ ਫੋਨ ਕਰਿਆ ਵੀ ਤੂੰ ਮੈਨੂੰ ਫੋਨ ਲਾ, ਹੁਣ ਉਹ ਕਰਨ ਲੱਗ ਗਈ, ਹੁਣ ਮੈਂ ਦੱਸ ਕੀ ਕਰਾਂ? ਨਾ ਹੁਣ ਮੈਂ ਉਹਨੂੰ ਬਲੌਕ 'ਚ ਪਾ ਸਕਦਾ।
ਕਿਉਂ?
ਉਹ ਤੈਨੂੰ ਵੀ ਪਤਾ, ਸੌ ਪੁੱਤ ਕਲੇਸ਼ ਹੁੰਦੇ ਨੇਗੇ।
ਤੂੰ ਸਿਆਣੀ ਬਿਆਣੀ ਆ ਯਾਰ, ਤੂੰ ਇਹਨਾਂ ਦਾ ਸਮਝ ਲੈ, ਕੀ ਦੇਖਾਂ ਮੈਂ ਯਾਰ।
ਯਾਰ ਦੇ ਮੈਂ ਹੀ ਪਾਗਲ ਆ ਗਈ ਨਾ, ਹੱਦ ਹੁੰਦੀ ਹੈਗੀ ਕੁੜੇ ਕਿਸੇ ਗੱਲ ਦੀ। ਇਹ ਥੋੜੇ ਵੀ ਹਾਂ ਜੋ ਮਨ ਚਾਹੇ ਬਸ ਬੰਦਾ ਆਪਦੀ ਮਰਜ਼ੀ ਚਲਾਵੇ।
ਜਾ
ਕਿੰਨਾ ਟਾਈਮ ਬਰਦਾਸ਼ਤ ਕਰੀ ਜਾਵਾਂ ਯਾਰ, ਮੈਂ ਨਹੀਂ ਇਹ ਚੀਜ਼ਾਂ ਬਰਦਾਸ਼ਤ ਕਰ ਸਕਦੀ, ਸਿੱਧੀ ਜਿਹੀ ਗੱਲ ਹੈਗੀ ਮੇਰੇ ਲਈ।
ਤੂੰ ਮਾੜਾ ਜਿਹਾ ਤਾਂ ਸਮਝ ਲੈ ਯਾਰ ਮੈਨੂੰ।
ਹਾਂ, ਮੈਂ ਨਹੀਂ ਸਮਝ ਸਕਦੀ ਹੈਗੀ। ਬਸ ਮੇਰੇ ਲਈ ਨਾ ਉਹਦਾ ਫੋਨ ਫੋਨ ਨਾ ਵੀ।
ਚੱਲ ਚੰਗਾ, ਨਹੀਂ ਆਉਂਦਾ
ਮੈਨੂੰ ਕੀ ਪਤਾ ਯਾਰ, ਇਹਦੇ ਬਾਅਦ 'ਚ ਤੂੰ ਗੱਲਾਂ ਕਰਦਾ ਹੋਵੇਂ ਉਹਦੇ ਨਾਲ, ਤਾਂ ਹੀ ਫੋਨ ਲਾਉਂਦੀ ਹੈਗੀ।
ਉਹ ਨਹੀਂ ਆਉਂਦਾ। ਚੱਲ ਐਂ ਕਰ, ਮਿੱਠੀ ਮਿੱਠੀ ਚਾਹ ਬਣਾ।
ਯਾਰ ਮੈਂ ਮੇਰਾ ਮਨ ਨਹੀਂ ਹੈਗਾ ਚਾਹ ਪੀਣ ਦਾ,
ਉਹ ਪੀ ਲਾ, ਥੋੜੀ ਜਿਹੀ ਪੀ ਲਾ।
ਤੂੰ ਹੀ ਪੀ ਲੈ ਬਸ।
ਤੇਰੇ ਲਈ ਕਿੰਨੇ ਪਿਆਰ ਨਾਲ ਬਣਾ ਕੇ ਲਿਆ, ਪੀ ਲਾ। ਨਹੀਂ ਕਰਦਾ ਗੱਲ ਕਿਸੇ ਨਾਲ, ਬਸ ਚੱਲ ਗੁੱਸਾ ਸ਼ਾਂਤ ਕਰ।
ਲੈ ਤੂੰ ਤਾਂ ਉਰੀ ਮਿਲ ਗਿਆ, ਮੈਂ ਤਾਂ ਪੁੱਤ ਤੇਰੇ ਘਰੇ ਚੱਲੀ ਤੀਗੀ।
ਕੰਮ ਸੀਗਾ ਕੋਈ ਬੇਬੇ?
ਹਾਂ ਪੁੱਤ, ਹੈ ਤਾਂ ਕੰਮੇ ਤੀਗਾ।
ਦੱਸੋ।
ਤੈਨੂੰ ਸਾਡੇ ਗੁਰੀ ਬਾਰੇ ਪਤਾ ਹੈ ਕੁਛ, ਕਿੱਥੇ ਆ?
ਗੁਰੀ ਬਾਰੇ ਮੈਨੂੰ ਤਾਂ ਕੀ ਪਤਾ ਬੇਬੇ ਕਿੱਥੇ ਆ ਉਹ, ਮੇਰੀ ਤਾਂ ਹੁਣ ਗੱਲ ਹੀ ਨਹੀਂ ਹੁੰਦੀ ਉਹਦੇ ਨਾਲ।
ਪੁੱਤ ਦੋ ਤਿੰਨ ਦਿਨ ਹੋ ਗਏ ਮੇਰੇ ਨਾਲ ਗੁੱਸੇ ਜੇ ਹੋ ਗਿਆ ਤੀਗਾ, ਆਪਣੇ ਕੱਪੜੇ ਚੱਕ ਕੇ ਲੰਘ ਗਿਆ, ਕਹਿੰਦਾ ਮੈਂ ਤਾਂ ਘਰੇ ਹੀ ਨਹੀਂ ਆਉਣਾ। ਮੈਂ ਕਿਹਾ ਚੱਲ ਅੱਗੇ ਵੀ ਗੁੱਸੇ ਗਿੱਲੇ ਹੋ ਜਾਂਦਾ ਆ। ਹੁਣ ਤਿੰਨ ਚਾਰ ਦਿਨ ਹੋ ਗਏ, ਜੇ ਫੋਨ ਲਾਉਂਦੇ ਆ ਤਾਂ ਫੋਨ ਨਹੀਂ ਚੱਕਦਾ ਹੈਗਾ।
ਪਤਾ ਨਹੀਂ ਬੇਬੇ, ਦੇਖਿਆ ਤਾਂ ਮੈਂ ਵੀ ਸੀਗਾ ਉਹਦੇ ਤੇ ਗਿਆ ਸੀਗਾ, ਭੱਜਿਆ ਭੱਜਿਆ ਜਾਂਦਾ ਸੀਗਾ, ਮੈਂ ਬੁਲਾਇਆ ਵੀ ਸੀਗਾ ਪਰ ਬੋਲਿਆ ਤਾਂ ਹੈ ਹੀ ਨਹੀਂ ਮੇਰੇ ਨਾਲ ਉਹ। ਉਹਨੂੰ ਐਂ ਸੀ ਮੈਂ ਚੱਲ ਕਾਹਲੀ ਹੋਣੀ, ਬੈਂਕ ਬੁੰਕ 'ਚ ਕੰਮ ਹੋਣਾ ਤਾਂ ਕਰਕੇ। ਮੇਰੇ ਤਾਂ ਹੁਣ ਗੱਲ ਹੀ ਨਹੀਂ ਹੋਈ ਕਦੇ ਉਹਦੇ ਨਾਲ।
ਪੁੱਤ ਦੱਸ ਮੈਂ ਕੀ ਕਰਾਂ, ਮੈਂ ਤਾਂ ਵਿੱਚ ਵਿਚਾਲੇ ਫਸੀ ਪਈ ਆ। ਉਹ ਘਰੇ ਬੈਠੀ ਉਹ ਕੁੜੀ ਰੋਈ ਜਾਂਦੀ ਆ, ਉਹ ਬਾਰ-ਬਾਰ ਫੋਨ ਲਾਉਂਦੀ ਆ, ਕਦੇ ਫੋਨ ਸੁੱਚ ਬੰਦ ਕਰ ਲੈਂਦਾ, ਕਦੇ ਚੱਕਦਾ ਹੀ ਨਹੀਂ ਹੈਗਾ। ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਆ, ਕੀ ਪਤਾ ਤੁਹਾਨੂੰ ਪਤਾ ਹੀ ਹੋਵੇ, ਮੈਂ ਜਾ ਆਉਣੀ ਆ ਉੱਥੇ। ਚੱਲ ਗੁੱਸੇ 'ਚ ਹੋਊਗਾ, ਮੈਂ ਮਨਾ ਲਿਆਉਣੀ ਆ, ਘਰੇ ਲੈ ਆਉਣੀ ਆ।
ਕੋਈ ਗੱਲ ਨਹੀਂ ਬੇਬੇ, ਤੁਸੀਂ ਫਿਕਰ ਨਾ ਕਰੋ, ਮੈਂ ਫੋਨ ਕਰਕੇ ਪੁੱਛੂਗਾ ਉਹਨੂੰ ਜੇ ਮੇਰੀ ਗੱਲ ਹੋਈ ਉਹਦੇ ਨਾਲ। ਨਾਲ ਉਹਨੂੰ ਮੈਂ ਸਮਝਾ ਦੂੰ ਵੀ ਘਰੇ ਆਇਆ ਬੇਬੇ ਕੋਲ, ਤੰਗ ਹੋਈ ਜਾਂਦੇ ਆ ਸਾਰੇ, ਤੂੰ ਹੀ ਨਾ ਫਿਕਰ ਕਰਿਆ ਕਰ।
ਚੱਲ ਠੀਕ ਆ ਪੁੱਤ, ਜ਼ਰੂਰ ਦੇਖੀ ਨਾ ਗੱਲ ਕਰਕੇ।
ਬੇਬੇ ਤੂੰ ਫਿਕਰ ਜੀ ਨਾ ਕਰ, ਮੇਰਾ ਫੋਨ ਘਰੇ ਪਿਆ ਹੈ, ਫੋਨ ਤਾਂ ਮੈਂ ਉਹਨੂੰ ਹੁਣੀ ਕਰ ਲੈਂਦਾ। ਬਾਕੀ ਜਦੋਂ ਵੀ ਗੱਲ ਹੁੰਦੀ ਹੈ ਨਾ ਮੈਂ ਘਰੇ ਸੁਨੇਹਾ ਲਾ ਦੂੰਗਾ।
ਹਾਂ ਪੁੱਤ, ਮੈਨੂੰ ਘਰੇ ਜ਼ਰੂਰ ਦੱਸ ਕੇ ਜਾਈਂ, ਮੈਨੂੰ ਤਾਂ ਪੁੱਤ ਬਹੁਤ ਟੈਨਸ਼ਨ ਹੋਈ ਪਈ ਆ।
ਠੀਕ ਹੈ, ਕੋਈ ਗੱਲ ਨਹੀਂ ਬੇਬੇ, ਮੈਂ ਤੁਹਾਨੂੰ ਦੱਸ ਦੂੰਗਾ ਜਦੋਂ ਵੀ ਗੱਲ ਹੁੰਦੀ ਹੈ ਮੇਰੇ ਨਾਲ।
ਚੱਲ ਠੀਕ ਆ ਪੁੱਤ।
ਚੰਗਾ। ਸਾਲਾ ਸਿਆਪੇ ਛੇੜ ਕੇ ਸਾਰੇ ਟੱਬਰ ਨੂੰ ਦੁਖੀ ਕੀਤਾ ਹੋਇਆ ਇਹਨੇ।
ਪਰਵੀਨਾ ਯਾਰ ਭੁੱਖ ਲੱਗੀ ਆ, ਬਣਾ ਲਾ ਕੁਛ।
ਮੈਂ ਕੀ ਬਣਾਵਾਂ? ਤੂੰ ਆਨਲਾਈਨ ਯਾਰ ਆਰਡਰ ਕਰ ਦੇ।
ਕੀ ਆਰਡਰ ਕਰਾਂ ਯਾਰ, ਬਾਹਰ ਦਾ ਖਾ ਖਾ ਕੇ ਅੱਕੇ ਪਏ ਆ।
ਮੈਂ ਥੱਕੀ ਪਈ ਆ, ਮੇਰਾ ਦਿਲ ਨਹੀਂ ਕਰ ਰਿਹਾ ਹੈਗਾ ਕੁਝ ਵੀ ਬਣਾਉਣ ਨੂੰ।
ਉਹ ਯਾਰ ਬਣਾ ਦੇਣਾ ਯਾਰ, ਤੇਰੇ ਹੱਥ ਦਾ ਖਾਣ ਨੂੰ ਬਹੁਤ ਮਨ ਕਰ ਰਿਹਾ ਯਾਰ।
ਚਲ ਐਂ ਕਰ, ਖੜਾ ਹੋ, ਤੂੰ ਬਣਾ ਕੇ ਲੈ ਕੇ ਆ। ਤੂੰ ਵੀ ਤਾਂ ਇੰਨਾ ਵਧੀਆ ਬਣਾਉਣਾ ਯਾਰ ਖਾਣ ਪੀਣ ਨੂੰ।
ਉਹ ਯਾਰ ਯਾਰ ਦੇਖੀ, ਤੂੰ ਉਲਟਾ ਗੱਲ ਮੇਰੇ ਤੇ ਡੇਗਦੀ। ਤੂੰ ਹੁਣ ਖੰਡ ਨਹੀਂ ਹੈਗੀ ਮੇਰੀ, ਬਣਾ ਕੇ ਆ।
ਮੇਰਾ ਸਿਰ ਦਰਦ ਕਰ ਰਿਹਾ,
ਐਂ ਕਿਉਂ ਕਰਦੀ ਆ ਯਾਰ, ਬਣਾ ਲੈ ਜਾ ਖੜੀ ਹੋ।
ਮੈਂ ਨਹੀਂ ਜਾਂਦੀ। ਤੂੰ ਯਾਰ ਮੇਰੀ ਗੱਲ ਸੁਣ, ਕਿੱਡੀ ਗੱਲ ਯਾਰ, ਆ ਫੋਨ ਤੈਨੇ ਕਾਹਦੇ ਵਾਸਤੇ ਚੱਕਿਆ? ਇੰਨੇ ਪੈਸੇ ਕਮਾਉਣਾ, ਤੂੰ ਬਾਹਰੋਂ ਨਹੀਂ ਮੰਗਵਾ ਸਕਦਾ ਖਾਣ ਨੂੰ?
ਉਹ ਪੈਸੇ ਦੀ ਤਾਂ ਗੱਲ ਹੀ ਨਹੀਂ ਯਾਰ, ਤੇਰੇ ਹੱਥ ਦੀ ਗੱਲ ਆ, ਤੇਰੇ ਹੱਥ ਦਾ ਖਾਣਾ ਖਾਣਾ ਮੈਂ।
ਤੂੰ ਬਸ ਫਿਰ ਬਾਅਦ ਚ ਬਣਾਉਂਗੀ।
ਚੱਲ ਚੰਗਾ ਯਾਰ, ਮੰਗਵਾ ਲੈਣਾ ਮੈਂ।
ਹੂੰ ਪੀਜ਼ਾ ਮੰਗਵਾ ਲਈ, ਠੀਕ ਆ?
ਬਾਹਲਾ ਯਾਰ ਕੰਮ ਤੋਂ ਟਲਦੀ ਆ। ਆਹੋ।
ਲੈ ਕੰਮ ਤੇ ਟਲਣ ਨੂੰ ਕੀ ਹੈ ਯਾਰ, ਊਂ ਮੇਰਾ ਨਹੀਂ ਮੂਡ ਹੈਗਾ ਜੇ ਕੁਛ ਵੀ।
ਗੁਰੀ
ਹੋਰ ਕੌਣ ਆ ਗਿਆ? ਹਾਂਜੀ ਬਾਈ, ਆ ਜਾਓ ਆ ਜਾਓ, ਅੰਦਰ ਆ ਜਾਓ।
ਆ ਜਾ ਗੁਰੀ। ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਬਾਈ, ਤੂੰ ਦੱਸ।
ਵਧੀਆ। ਸਤਿ ਸ਼੍ਰੀ ਅਕਾਲ ਭਾਬੀ।
ਬੈਠ ਬਾਈ ਬੈਠ। ਹੋਰ ਫਿਰ ਕਿਵੇਂ ਆਇਆ ਸੀ?
ਬਸ ਕੁਛ ਨਹੀਂ ਯਾਰ, ਬੇਬੇ ਆਈ ਸੀਗੀ ਮੇਰੇ ਕੋਲ, ਪੁੱਛੀ ਜਾਂਦੀ ਸੀ, ਕਹਿੰਦੀ ਗੁਰੀ ਫੋਨ ਨਹੀਂ ਚੱਕਦਾ ਹੈਗਾ।
ਅ, ਫਿਰ ਤੂੰ ਕੀ ਕਿਹਾ?
ਮੈਂ ਤਾਂ ਕੁਛ ਨਹੀਂ ਕਿਹਾ ਬਾਈ, ਇੱਕ ਵਾਰੀ ਤਾਂ ਮੈਂ ਗੱਲ ਟਾਲਦੀ, ਮੈਂ ਮੇਰੇ ਤਾਂ ਗੱਲ ਹੀ ਨਹੀਂ ਹੋਈ ਉਹਦੇ ਨਾਲ। ਮੈਂ ਜਦੋਂ ਵੀ ਗੱਲ ਹੁੰਦੀ ਹੈ ਮੈਂ ਦੱਸ ਦੂੰਗਾ। ਉਹ ਤਾਂ ਵਿਚਾਰੀ ਸਾਰਾ ਦਿਨ ਪੁੱਛੀ ਜਾਂਦੀ ਹੈ, ਕਦੇ ਕਿਸੇ ਨੂੰ ਪੁੱਛਦੀ ਹੈ, ਕਦੇ ਕਿਸੇ ਨੂੰ ਪੁੱਛਦੀ ਹੈ ਵੀ ਸਾਡੇ ਮੁੰਡੇ ਬਾਰੇ ਦੱਸ ਦਿਓ, ਕਿੱਥੇ ਗਿਆ ਕਿੱਥੇ ਨਹੀਂ ਗਿਆ।
ਲੈ ਕੀ ਜਲੂਸ ਕੱਢਣ ਲੱਗ ਰਹੀ ਹੈਗੀ ਯਾਰ, ਤੈਨੂੰ ਫੋਨ ਕਰਕੇ ਕਹਿ, ਠੀਕ ਆ ਨਾ? ਪਿੰਡ ਵਾਲੇ ਕੀ ਸੋਚਣਗੇ? ਤੂੰ ਫੋਨ ਲਾ ਯਾਰ।
ਉਹ ਉਹ ਯਾਰ ਕੋਈ ਨਹੀਂ, ਕਰ ਲੂੰਗਾ। ਫਿਰ ਕਿਹੜੀ ਗੱਲ ਆ
ਇੰਨਾ ਸੋਚਣ ਵਾਲੀ ਕੀ ਗੱਲ ਆ, ਤੇਰੀ ਬੇਇੱਜ਼ਤੀ ਕਰੀ ਜਾ ਰਹੀ ਹੈ ਯਾਰ, ਤੂੰ ਹੱਦ ਕਰ ਦਾਂਗਾ ਗੁਰੀ। ਫੋਨ ਲਾ, ਨਹੀਂ ਮੈਂ ਲਾਉਣੀ, ਫੜਾ ਉਹਦਾ।
ਯਾਰ। ਯਾਰ ਪ੍ਰਵੀਨ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ ਯਾਰ?
ਤੇ ਫਿਰ ਹੋਰ ਕੀ ਹੈਗਾ?
ਉਹ ਯਾਰ ਮਾਂ ਉਹ ਵੀ ਯਾਰ, ਉਹਨੂੰ ਫਿਕਰ ਨਹੀਂ ਹੋਈ ਯਾਰ।
ਲੈ ਜੇ ਇੰਨੀ ਫਿਕਰ ਹੁੰਦੀ ਨਾ ਤਾਂ ਥਾਂ ਥਾਂ ਢੰਡੋਰਾ ਨਾ ਪਿੱਟੇ ਤੇਰੇ ਨਾਮ ਦਾ।
ਭਰਜਾਈ ਮੇਰੀ ਗੱਲ ਸੁਣ ਲੈ, ਜੇ ਫਿਕਰ ਕਰਦੀ ਤਾਂ ਹੀ ਪੁੱਛੀ ਜਾਂਦੀ ਹੈ, ਨਾਲੇ ਮਾਵਾਂ ਨੂੰ ਤਾਂ ਆਪਣੇ ਜਵਾਕਾਂ ਦੀ ਫਿਕਰ ਹੁੰਦੀ ਹੈ। ਤੁਸੀਂ ਉਹਨਾਂ ਨੂੰ ਗੱਲ ਕਲੀਅਰ ਕਰਕੇ ਆਉਣਾ ਸੀਗਾ ਕਿ ਅਸੀਂ ਆਉਣਾ ਕਿ ਨਹੀਂ ਆਉਣਾ। ਤੁਸੀਂ ਤਾਂ ਕੋਈ ਗੱਲ ਹੀ ਨਹੀਂ ਦੱਸੀ, ਚੱਕ ਕੇ ਬੈਗ ਬਾਈ ਤੁਰਿਆ ਆ, ਤੁਸੀਂ ਫੋਨ ਕਰਕੇ ਉਹਨੂੰ ਸੱਦ ਲਿਆ। ਉਹਨਾਂ ਨੂੰ ਤਾਂ ਨਹੀਂ ਪਤਾ ਕਿ ਤੁਸੀਂ ਕਿੱਥੇ ਰਹਿ ਰਹੇ ਹੋ, ਕੀ ਕਰੀ ਜਾਂਦੇ ਹੋ। ਉਹ ਤਾਂ ਹੁਣ ਪੁੱਛੂਗੀ ਫੋਨ ਕਰਕੇ ਬਾਰ-ਬਾਰ। ਗਲਤੀਆਂ ਤੁਸੀਂ ਕਰਦੇ ਫਿਰਦੇ ਹੋ, ਹਰਜਾਨੇ ਕੋਈ ਭਰਦਾ ਫਿਰਦਾ।
ਮੇਰੀ ਗੱਲ ਸੁਣ, ਬਾਹਲੀਆਂ ਮੱਤਾਂ ਦੇਣ ਦੀ ਲੋੜ ਨਹੀਂ ਹੈਗੀ। ਉਹਨੂੰ ਵੀ ਤਾਂ ਸੋਚਣਾ ਚਾਹੀਦਾ ਸੀ, ਜਦੋਂ ਇਹਦੀ ਅਟੈਚਮੈਂਟ ਨਹੀਂ ਹੈਗੀ ਉਹਦੇ ਨਾਲ, ਫਿਰ ਧੱਕੇ ਤੇ ਥੋੜੀ ਨਾ ਰਿਸ਼ਤੇ ਬਣਦੇ ਨੇ।
ਚੱਲ ਠੀਕ ਹੈ ਭਾਬੀ, ਗਲਤੀ ਹੋ ਗਈ, ਅਸੀਂ ਤੁਹਾਡੀ ਸਪੋਰਟ ਕੀਤੀ ਉਹਦੇ ਲਈ ਵੀ ਗਲਤੀ ਹੋ ਗਈ, ਤੁਹਾਨੂੰ ਮੈਂ ਕਹਿਣ ਵਾਸਤੇ ਆ ਗਿਆ ਉਹ ਵੀ ਗਲਤੀ ਹੋ ਗਈ। ਜਿਹੜਾ ਕੁਝ ਕਰਨਾ ਨਾ ਆਪ ਕਰੋ।
ਉਹ ਨਹੀਂ ਯਾਰ, ਤੂੰ ਜਾ ਕੇ ਮਾਤਾ ਨੂੰ ਇੱਕ ਵਾਰੀ ਸਮਝਾ ਦੇ। ਕੋਈ ਨਹੀਂ, ਮੈਂ ਆਉਂਗਾ, ਮਾਰੂੰਗਾ ਗੇੜਾ ਬਾਈ।
ਯਾਰ ਗੁਰੀ ਬਈ ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ? ਮੇਰੇ ਸਮਝਾਉਣ ਨਾਲ ਕੀ ਹੋ ਜਾ? ਤੈਨੂੰ ਕੀ ਲੱਗਦਾ ਮੈਂ ਸਮਝਾਇਆ ਨਹੀਂ ਹੋਣਾ ਬੇਬੇ ਨੂੰ? ਸਮਝਾ ਕੇ ਆਇਆ ਮੈਂ, ਉਹਦਾ ਤੈਨੂੰ ਦੇਖਣਾ ਚਾਹੁੰਦੀ ਹੈ, ਤੇਰੇ ਨਾਲ ਗੱਲ ਕਰਨੀ ਹੈ ਜਿਹੜੀ ਵੀ ਕਰਨੀ ਹੈ।
ਜਦੋਂ ਕੋਲ ਸੀ ਉਦੋਂ ਕਿਹੜਾ ਬਾਹਲੀ ਇੱਜ਼ਤ ਕਰਦੇ ਸੀਗੇ, ਹਰ ਵਕਤ ਤਾਂ ਘਰੇ ਕਲੇਸ਼।
ਬਈ ਹੁਣ ਐ ਕਰਨਾ ਤਾਂ ਕੁਝ ਨਹੀਂ ਹੋਣਾ ਹੈਗਾ, ਤੁਹਾਨੂੰ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ। ਗੱਲ ਕਲੀਅਰ ਕਰ ਲਓ ਤਾਂ ਚੰਗੀ ਹੈ, ਨਹੀਂ ਸਾਰੀ ਜ਼ਿੰਦਗੀ ਆਹੀ ਕੁਝ ਚੱਲੀ ਜਾਣਾ। ਨਾ ਤੁਸੀਂ ਚੈਨ ਨਾਲ ਜੀ ਸਕਦੇ, ਨਾ ਉਹ ਚੈਨ ਨਾਲ ਜੀ ਸਕਦੇ। ਜਿਹੜੀ ਵੀ ਗੱਲ ਹੈ ਨਾ ਆਪਦਾ ਇਕੱਠੇ ਬਹਿ ਕੇ ਫੈਸਲਾ ਕਰ ਲਓ, ਬਸ ਮੈਂ ਤਾਂ ਇਹੀ ਕਹਿਣਾ। ਤੁਸੀਂ ਇਕੱਠਿਆਂ ਨੇ ਰਹਿਣਾ, ਉੱਧਰ ਇਕੱਠਿਆਂ ਨੇ ਰਹਿਣਾ, ਜੋ ਵੀ ਕਰਨਾ ਤੁਹਾਡਾ ਮਨ ਕਰਦਾ ਉਹਦਾ ਸਮਝਾ ਲਓ ਇੱਕ ਵਾਰੀ।
ਠੀਕ ਆ ਬਾਈ, ਕੋਈ ਨਹੀਂ।
ਚੱਲ ਠੀਕ ਹੈ ਬਾਈ, ਮੈਂ ਜਾਂਦਾ ਯਾਰ।
ਚਾਹ ਤਾਂ ਪੀ ਆ ਯਾਰ। ਪ੍ਰਵੀਨ ਕੀ ਆ ਯਾਰ, ਹੁਣ ਚਾਹ ਪਾਣੀ ਤਾਂ ਤੂੰ ਕੀ ਪੁੱਛਣਾ ਸੀ, ਉਲਟਾ ਤੂੰ ਉਹਦੇ ਗਲ ਪੈ ਗਈ ਯਾਰ। ਪਤਾ ਉਹਨੇ ਆਪਣੀ ਕਿੰਨੀ ਹੈਲਪ ਕੀਤੀ ਆ? ਜੇ ਉਹਨੇ ਜਾ ਕੇ ਉੱਥੇ ਦੱਸਤਾ ਫਿਰ ਕੀ ਕਰ ਲੇਂਗੀ ਤੂੰ? ਜੇ ਚਾਰ ਬੰਦੇ ਇੱਥੇ ਪੰਚਾਇਤ ਦੇ ਲੈ ਆਇਆ ਫੇਰ ਫਿਰ ਕੀ ਬਣੂ ਆਪਣਾ? ਸੋਚਿਆ ਕਦੇ? ਮਾੜਾ ਜਿਹਾ ਸੋਚ ਕੇ ਬੋਲਿਆ ਕਰ ਕਿਸੇ ਨੂੰ।
ਮੇਰਾ ਨਾ ਦਿਮਾਗ ਨਹੀਂ ਹਿੱਲਿਆ ਕਿ ਮੈਂ ਬੇਫਾਲਤੂ ਦਾ ਬੋਲੂੰਗੀ ਨਾ। ਉਹ ਗੱਲਾਂ ਕਿਵੇਂ ਦੀ ਕਰ ਰਿਹਾ ਸੀ, ਤੈਨੂੰ ਕਿਹੜਾ ਨਹੀਂ ਦਿਖਦਾ ਹੈਗਾ?
ਉਲਟੇ ਮੈਨੂੰ ਕਹਿਣ ਲੱਗ ਰਿਹਾਗਾ। ਮੇਰੀ ਗੱਲ ਸੁਣ ਲੈ ਯਾਰ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਇੱਕ ਪਾਸਾ ਕਰ ਲੈ, ਪਰ ਤੈਨੇ ਮੇਰੀ ਚੁਆਇਸ ਰੱਖੀ ਸੀ ਕਿ ਨਹੀਂ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰੂੰਗਾ। ਫਿਰ ਹੁਣ ਕੀ ਹੋ ਗਿਆ? ਹੁਣ ਤੈਨੂੰ ਮਾਂ ਦਿਖਣ ਲੱਗ ਗਈ। ਤੂੰ ਜਾ ਕੇ ਦਿਖਾਈ ਉੱਥੇ ਫਿਰ।
ਉਹ ਯਾਰ ਉਹ ਗੱਲ ਨਹੀਂ ਹੈਗੀ ਯਾਰ, ਤੂੰ ਸ-
ਬਹੁਤ ਹੋ ਗਿਆ ਗੁਰੀ, ਠੀਕ ਆ ਨਾ?
ਯਾਰ ਹੁਣ ਮੈਂ ਕਿਹਨੂੰ ਸਮਝਾਵਾਂ ਤੇ ਕਿਹਨੂੰ ਨਾ ਸਮਝਾਵਾਂ? ਮੈਂ ਤਾਂ ਬਹੁਤ ਭੈੜਾ ਫਸ ਗਿਆ ਯਾਰ, ਹੁਣ ਕੀ ਕਰਾਂ ਯਾਰ? ਇੱਕ ਤਾਂ ਰਹਿ ਇਕੱਲਾ ਗਿਆ, ਨਾ ਤਾਂ ਇਹ ਸਮਝਦੀ ਆ ਨਾ ਉਹ ਸਮਝਦੀਆਂ ਨੇ, ਪਰ ਫੇਰ ਵੀ ਮਾਂ ਨੂੰ ਤਾਂ ਮਿਲਣਾ ਹੀ ਪਊ ਇੱਕ ਵਾਰੀ। ਤੜਫਦੀ ਤਾਂ ਯਾਰ ਉਹ ਵੀ ਹੋਣੀ। ਚੱਲ ਗੁਰੀ ਸਿਆਂ, ਇੱਕ ਵਾਰੀ ਤਾਂ ਮਿਲ ਕੇ ਆਊਂ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਗੱਲ ਬੇਬੇ, ਇੰਨੀ ਉਦਾਸ ਜਿਹੀ ਬੈਠੀ ਆ?
ਬਸ ਪੁੱਤ, ਤੈਨੂੰ ਪਤਾ ਹੀ ਹੈ। ਕਰਿਆ ਤੀ ਫੋਨ ਤੈਨੂੰ?
ਫੋਨ ਤਾਂ ਨਹੀਂ ਕਰਿਆ, ਮੈਂ ਤਾਂ ਬਾਜ਼ਾਰ ਗਿਆ ਹੋਇਆ ਸੀਗਾ ਬੇਬੇ, ਉਹ ਮੈਨੂੰ ਉੱਥੇ ਮਿਲ ਗਏ ਸੀਗੇ ਦੋਏ ਜਾਣੇ।
ਅੱਛਾ, ਉਹ ਕੁੜੀ ਨਾਲੇ ਰਹਿੰਦੀ ਹੈ ਨਾ?
ਨਾਲ ਹੀ ਰਹਿੰਦੇ ਬੇਬੇ। ਨਾਲੇ ਹੁਣ ਬੇਬੇ ਜਿਹੜੀਆਂ ਆਸਾਂ ਜਿਹੀਆਂ ਤੂੰ ਰੱਖੀ ਬੈਠੀ ਆ ਨਾ, ਉਹ ਸਾਰੀਆਂ ਛੱਡ ਦੇ, ਉਹ ਨਹੀਂ ਹੁਣ ਘਰੇ ਆਉਂਦਾ ਹੈਗਾ।
ਕੀ ਕਰਾਂ ਪੁੱਤ ਮੈਂ, ਆ ਬੇਗਾਨੀ ਧੀ ਦੇਖ ਲਾ, ਇਹਦੇ ਬਾਰੇ ਨਹੀਂ ਸੋਚਿਆ ਹੈਗਾ ਉਹਨੇ। ਪਰ ਮੇਰਾ ਪੁੱਤ ਇਹੋ ਜਿਹਾ ਹੈ ਨਹੀਂ ਸੀਗਾ, ਪਰ ਉਹ ਕੁੜੀ ਨੇ ਗਲਤ ਕਰਤਾ।
ਗੱਲ ਤਾਂ ਤੇਰੀ ਸਹੀ ਹੈ ਬੇਬੇ, ਸਾਰਾ ਕੰਮ ਤਾਂ ਉਸੇ ਨੇ ਖਰਾਬ ਕੀਤਾ ਹੈ। ਜਿਵੇਂ ਉਹ ਕਹਿੰਦੀ ਆ ਨਾ, ਉਵੇਂ ਹੀ ਕਰਦਾ ਉਹ। ਮੈਂ ਬਥੇਰਾ ਸਮਝਾਇਆ ਸੀਗਾ, ਮੈਂ ਕਿਹਾ ਤੇਰੀ ਮਾਂ ਦਾ ਕੀ ਕਸੂਰ ਹੈ ਨਾ, ਉਹਨੂੰ ਕਿਉਂ ਵਿਚਾਰੀ ਨੂੰ ਉੱਥੇ ਨਾ ਤੰਗ ਕੀਤਾ ਨਾ। ਕਹਿੰਦੀ ਆ ਸਾਨੂੰ ਕੀ ਆ ਤੁਹਾਡੀ ਮਾਂ ਨਾਲ, ਜਿੱਥੇ ਫਿਰਦੀ ਹੈ ਫਿਰੀ ਜਾਵੇ। ਮਾਂ ਇਹ ਗੱਲਾਂ ਤਾਂ ਤੁਹਾਡੀਆਂ ਚੰਗੀਆਂ ਹੈ ਨਹੀਂ ਨਾ ਮਾਂ, ਜਿਹੜੇ ਤੁਸੀਂ ਕਰਦੇ ਹੋ।
ਚੱਲ ਪੁੱਤ ਬਹਿ ਜਾ, ਮੈਂ ਪਾਣੀ ਮੰਗਾਉਂਦੀ ਹਾਂ। ਸੁਮਨ, ਸੁਮਨ, ਪਾਣੀ ਲਿਆਈ ਪੁੱਤ, ਪਾਣੀ ਦੇ ਦੇ ਉਹਨੂੰ। ਕੀ ਕਰੂੰਗੀ ਪੁੱਤ ਮੈਂ ਦੱਸ, ਉਹਨੇ ਐ ਨਹੀਂ ਸੋਚਿਆ ਹੈਗਾ ਵੀ ਮੇਰੀ ਮਾਂ ਤੜਫਦੀ ਆ। ਮੈਂ ਪੁੱਤ ਕੀ ਕੁਛ ਨਹੀਂ ਕਰਿਆ ਉਹਦੇ ਵਾਸਤੇ, ਜਿਹੜੇ ਹੁਣ ਮੈਨੂੰ ਆਹ ਦਿਨ ਦੇਖਣੇ ਪੈ ਰਹੇ ਨੇ।
ਆਹੀ ਤਾਂ ਪੰਗੇ ਨੇ ਬੇਬੇ ਇੱਥੇ, ਜਦੋਂ ਨਵੀਆਂ ਮਾਵਾਂ ਮਿਲ ਜਾਂਦੀਆਂ ਨੇ, ਫਿਰ ਆਪਣੀਆਂ ਮਾਵਾਂ ਕਿੱਥੇ ਚੇਤੇ ਰਹਿੰਦੀਆਂ ਨੇ।
ਵੀਰੇ, ਕੀ ਕਹਿੰਦੇ ਹੁਣ ਉਹ?
ਕਹਿਣਾ ਕੀ ਹੈ ਬਈ, ਬਸ ਤੈਨੂੰ ਪਤਾ ਹੀ ਹੈ, ਜਿਹੜਾ ਤੇਰਾ ਫੋਨ ਨਹੀਂ ਚੱਕਦਾ ਹੈਗਾ, ਇਹ ਤਾਂ ਤੈਨੂੰ ਸਾਫ਼ ਹੀ ਕਲੀਅਰ ਹੈ ਵੀ ਉਹ ਨਹੀਂ ਇੱਥੇ ਆਉਂਦਾ ਹੈਗਾ।
ਤੁਸੀਂ ਦੇਖ ਲਓ ਉਹਨੂੰ ਕਹਿ ਕੇ, ਜੇ ਉਹ ਆ ਆ ਜਾਣਗੇ। ਤੁਹਾਨੂੰ ਵੀ ਪਤਾ ਉਹਦੇ ਤੋਂ ਬਗੈਰ ਸਾਡਾ ਇੱਥੇ ਕੌਣ ਹੈਗਾ।
ਪੁੱਤ ਤੂੰ ਐ ਕਰ, ਇੱਕ ਵਾਰ ਤੂੰ ਮੈਨੂੰ ਉਹਨੂੰ ਮਿਲਾ ਦੇ, ਮੈਂ ਆਪ ਗੱਲ ਕਰਕੇ ਦੇਖ ਲੈਂਦੀ ਆ।
ਕੋਈ ਗੱਲ ਨਹੀਂ ਬਣੇ, ਮੈਂ ਉਹਨੂੰ ਕਹਿ ਕੇ ਆਇਆ ਬੇਬੇ, ਉਹ ਆਊਗਾ ਤੇਰੇ ਕੋਲ, ਮਿਲ ਕੇ ਜਾਊਗਾ ਤੈਨੂੰ। ਮੈਂ ਉਹਨੂੰ ਸਾਫ਼ ਸਾਫ਼ ਕਿਹਾ ਸੀਗਾ, ਮੈਂ ਕਿਹਾ ਜਿਹੜੀ ਵੀ ਗੱਲ ਕਰਨੀ ਆ ਨਾ, ਬਹਿ ਕੇ ਨਿਬੇੜ ਕੇ ਜਾ, ਰਹਿਣਾ ਕਿ ਨਹੀਂ ਰਹਿਣਾ, ਘੱਟੋ ਘੱਟ ਮੈਂ ਕਿਹਾ ਤੇਰੀ ਆਸ ਤਾਂ ਨਾ ਰੱਖਣ ਉਹ। ਬਾਕੀ ਉਹਦੇ ਦਿਲ 'ਚ ਕੀ ਚੱਲੇ ਤਾਂ ਬੇਬੇ ਉਹੀ ਜਾਣੇ। ਚੱਲ ਬੇਬੇ ਤੂੰ ਫਿਕਰ ਜੀ ਨਾ ਕਰ, ਜੇ ਕੋਈ ਚੀਜ਼ ਮੰਗਵਾਉਣੀ ਹੋਵੇ, ਕੋਈ ਕੰਮ ਕਰਾਉਣਾ ਹੋਵੇ ਤਾਂ ਦੱਸ ਦੀ, ਮੈਂ ਕਰ ਦਿਆ ਕਰੂੰਗਾ। ਬਾਕੀ ਪਰਮਾਤਮਾ ਤੇ ਭਰੋਸਾ ਰੱਖੋ, ਉਹ ਜੋ ਕਰਦਾ ਨਾ ਚੰਗੇ ਵਾਸਤੇ ਹੀ ਕਰਦਾ।
ਠੀਕ ਆ ਪੁੱਤ।
ਚੱਲ ਚੰਗਾ ਬੇਬੇ, ਮੈਂ ਚੱਲਦਾ।
ਠੀਕ ਆ ਪੁੱਤ, ਗੇੜਾ ਮਾਰਦਾ ਰਹੀਂ।
ਬੇਬੇ, ਪੈਰੀ ਪੈਣਾ।
ਜਿਉਂਦਾ ਰਹਿ ਪੁੱਤ।
ਹਾਂ ਬੇਬੇ, ਦੱਸ ਕੀ ਗੱਲ ਕਰਨੀ ਸੀ?
ਪੁੱਤ, ਗੱਲ ਤਾਂ ਕੀ ਕਰਨੀ ਆ ਮੈਂ, ਚਾਹ ਪਾਣੀ ਪੀ, ਬੈਠ ਆ ਜਾ।
ਚਾਹ ਪਾਣੀ ਤਾਂ ਕੋਈ ਨਹੀਂ, ਫਿਰ ਮੈਂ ਜਾਣਾ, ਮੈਨੂੰ ਕਾਹਲੀ ਆ। ਦੱਸ ਕੀ ਗੱਲ ਕਰਨੀ ਸੀ?
ਅੱਛਾ, ਇਹ ਤੇਰਾ ਕੋਈ ਬਗਾਨਾ ਘਰ ਆ ਜਿਹੜਾ ਤੇ ਜਾਣਾ ਛੇਤੀ?
ਨਹੀਂ ਬੇਬੇ, ਮੇਰਾ ਕਹਿਣ ਦਾ ਉਹ ਮਤਲਬ ਨਹੀਂ ਹੈਗਾ ਸੀ। ਦੱਸ ਕੀ ਗੱਲ ਆ?
ਪੁੱਤ, ਮੈਂ ਕੀ ਗੱਲ ਕਰਨੀ ਆ, ਉਹ ਬੈਠੀ ਆ ਬਗਾਨੀ, ਉਹਦੇ ਨਾਲ ਗੱਲ ਕਰ ਲਾ।
ਚੱਲ ਕਰਦਾ ਉਹਨਾਂ ਗੱਲ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਹੀਂ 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 ਨਹੀਂ, ਬਸ ਬਸ। ਬਸ।
ਕੀ ਗੱਲ ਜੀ, ਮੈਂ ਤੁਹਾਡੇ ਪੈਰੀਂ ਹੱਥ ਲਾਉਣ ਦੇ ਕਾਬਿਲ ਨਹੀਂ ਹੈਗੀ?
ਨਹੀਂ, ਕਾਬਿਲ ਮੈਂ ਨਹੀਂ ਹੈਗਾ ਤੇਰੇ ਲਈ।
ਪਰ ਮੇਰਾ ਕਸੂਰ ਤਾਂ ਦੱਸੋ, ਮੇਰਾ ਕੀ ਕਸੂਰ ਆ? ਮੈਂ ਤੁਹਾਨੂੰ ਕੀ ਆਖਿਆ ਗਾ?
ਯਾਰ, ਕਸੂਰ ਤੇਰਾ ਵੀ ਨਹੀਂ ਹੈਗਾ, ਕਸੂਰ ਮੇਰਾ ਵੀ ਨਹੀਂ ਹੈਗਾ। ਤੂੰ ਸਮਝਦੀ ਆ ਨਾ ਯਾਰ, ਮੈਂ ਜਿਹਦੇ ਨਾਲ ਪਿਆਰ ਕਰਦਾ ਨਾ, ਉਹਦੇ ਨਾਲ ਮੈਂ ਵਫਾਦਾਰੀ ਨਿਭਾਈ ਆ।
ਤੁਸੀਂ ਮੈਨੂੰ ਐਂ ਤਾਂ ਦੱਸ ਦਿਓ, ਜਿਹਨੂੰ ਤੁਸੀਂ ਵਿਆਹ ਕੇ ਲਿਆਏ ਹੋ ਉਹਦੇ ਪ੍ਰਤੀ ਤੁਹਾਡੀ ਕੋਈ ਵਫਾਦਾਰੀ ਨਹੀਂ ਹੈਗੀ?
ਮੰਨਦਾ ਯਾਰ ਤੇਰੀ ਗੱਲ ਮੈਂ, ਪਰ ਜਿਹੜਾ ਧੱਕੇ ਨਾਲ ਵਿਆਹ ਹੋਵੇ ਨਾ, ਉਹ 'ਚ ਕੋਈ ਵਫਾਦਾਰੀ ਨਹੀਂ ਹੁੰਦੀ।
ਗੁਰੂ ਦੀ ਹਜ਼ੂਰੀ ਚ ਲਈਆਂ ਧੱਕੇ ਨਾਲ ਨਹੀਂ, ਸਹਿਮਤੀ ਨਾਲ ਹੁੰਦੀਆਂ ਨੇ। ਜੇ ਤੁਹਾਨੂੰ ਮੈਂ ਨਹੀਂ ਪਸੰਦ ਸੀ ਤਾਂ ਤੁਸੀਂ ਪਹਿਲਾਂ ਹੀ ਕਹਿ ਦੇਣਾ ਸੀਗਾ।
ਕਿਹਾ ਤਾਂ ਮੈਂ ਪਹਿਲੇ ਹੀ ਸੀ, ਪਰ ਮੇਰੀ ਮਾਂ ਉੱਲਾ ਰੱਖ ਗਈ। ਬਸ ਇਹਦੇ ਉੱਤੇ ਕੁਝ ਵੀ ਨਹੀਂ ਹੈਗਾ।
ਕੁਛ ਕਿਉਂ ਨਹੀਂ, ਸਾਰਾ ਕੁਝ ਤੁਹਾਡੇ ਨਾਲ ਹੀ ਆ, ਪਰ ਜੇ ਤੁਸੀਂ ਚਲੇ ਗਏ ਫਿਰ ਸਾਡਾ ਕੁਝ ਵੀ ਨਹੀਂ ਹੈਗਾ ਇੱਥੇ।
ਚੱਲ ਕੋਈ ਨਹੀਂ, ਮੈਂ ਤਾਂ ਦੁੱਖ ਸਮਝਦਾ। ਮੈਂ ਤੈਨੂੰ ਮਹੀਨੇ ਦੀ ਮਹੀਨੇ ਪੈਸੇ ਭੇਜਦਾ ਰਹੂੰਗਾ।
ਸਾਨੂੰ ਪੈਸਿਆਂ ਦੀ ਲੋੜ ਨਹੀਂ, ਤੁਸੀਂ ਸਾਨੂੰ ਦੋ ਜ਼ਹਿਰ ਦੀਆਂ ਪੁੜੀਆਂ ਹੀ ਦੇ ਜਾਓ, ਨਾਲੇ ਮੰਮੀ ਜੀ ਖਾ ਲੈਣਗੇ, ਨਾਲੇ ਮੈਂ ਖਾ ਲੂੰਗੀ। ਮੇਰੀ ਗੱਲ ਸੁਣਿਓ, ਜੇ ਤੁਸੀਂ ਸਾਨੂੰ ਜ਼ਹਿਰ ਦੀਆਂ ਪੁੜੀਆਂ ਲਿਆ ਕੇ ਦਓਗੇ ਤਾਂ ਇੱਕ ਗੱਲ ਯਾਦ ਰੱਖਿਓ, ਅਸੀਂ ਆਪਣੇ ਆਪ ਹੀ ਜ਼ਹਿਰ ਲੈ ਕੇ ਖਾ ਲੈਣੀ ਹੈਗੀ।